ਲਓ ਜੀ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਸਾਹਮਣੇ ਆ ਕੇ ਇੱਕ ਵੱਡਾ ਐਲਾਨ ਕੀਤਾ ਹੈ ਤੇ ਐਲਾਨ ਦੇ ਨਾਲ ਦੀ ਨਾਲ ਹੀ ਕੁਝ ਲੋਕ ਤਾਂ ਫੈਸਲੇ ਦਾ ਸਵਾਗਤ ਕਰ ਰਹੇ ਨੇ ਤੇ ਕੁਝ ਲੋਕ ਵੱਡੇ ਸਵਾਲ ਵੀ ਖੜੇ ਕਰ ਰਹੇ ਨੇ ਤੇ ਫੈਸਲੇ ਨੂੰ ਯੂ ਟਰਨ ਵੀ ਕਿਹਾ ਜਾ ਰਿਹਾ ਹੈ। ਤੁਹਾਨੂੰ ਪੂਰੀ ਗੱਲ ਦੱਸਦੇ ਹਾਂ, ਤੁਸੀਂ ਵੀ ਆਪਣਾ ਕਮੈਂਟ ਲਿਖਿਓ ਕਿ ਭਗਵੰਤ ਮਾਨ ਦਾ ਅੱਜ ਦਾ ਇਹ ਫੈਸਲਾ ਤੁਹਾਨੂੰ ਕਿੱਦਾਂ ਦਾ ਲੱਗਿਆ। ਦੂਜੇ ਪਾਸੇ ਜਿਹੜਾ ਸਰਕਾਰੀ ਬੱਸਾਂ ਦੇ ਵਿੱਚ ਬਵੰਜਾ ਤੋਂ ਵੱਧ ਸਵਾਰੀਆਂ ਨਾ ਚੜਾਉਣ ਦਾ ਫੈਸਲਾ ਕੀਤਾ ਹੋਇਆ ਸੀ, ਉਹ ਬਦਲ ਲਿਆ ਗਿਆ ਤੇ ਉਹਦੇ ਬਾਰੇ ਵੀ ਨਵੀਂ ਗੱਲ ਸਾਹਮਣੇ ਆ ਗਈ ਹੈ। ਦੋਨੋਂ ਗੱਲਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਅੱਜ ਸਾਹਮਣੇ ਆਏ, ਉਹਨਾਂ ਨੇ ਖੁਦ ਲਿਖ ਕੇ ਟਵੀਟ ਕੀਤਾ ਕਿ ਜਿਹੜਾ ਕਿਸੇ ਵੀ ਚੀਜ਼ ਦੀ ਰਜਿਸਟਰੀ ਕਰਾਉਣ ਦੇ ਲਈ, ਚਾਹੇ ਉਹ ਜ਼ਮੀਨ ਦੀ ਹੈ, ਚਾਹੇ ਪਲਾਟ ਦੀ ਹੈ, ਚਾਹੇ ਦੁਕਾਨ ਦੀ ਆ, ਉਹਦੇ ਲਈ ਐਨਓਸੀ ਦਾ ਸ਼ਰਤ, ਐਨਓਸੀ ਦਾ ਨਿਯਮ ਲਾਗੂ ਕੀਤਾ ਹੋਇਆ ਸੀ। ਤੇ ਅੱਜ ਮੁੱਖ ਮੰਤਰੀ ਨੇ ਇਹ ਐਲਾਨ ਕੀਤਾ ਹੈ ਕਿ ਅੱਜ ਤੋਂ ਬਾਅਦ ਰਜਿਸਟਰੀ ਦੇ ਉੱਪਰ ਐਨਓਸੀ ਦੀ ਸ਼ਰਤ ਇੱਕ ਵਾਰ ਹਟਾ ਦਿੱਤੀ ਗਈ ਹੈ। ਅਗਲੇ ਹੁਕਮਾਂ ਤੱਕ ਐਨਓਸੀ ਦੇਣੀ ਜ਼ਰੂਰੀ ਨਹੀਂ ਹੋਏਗੀ। ਤਾਂ ਦੂਜੇ ਪਾਸੇ ਜਿਹੜੇ ਸਰਕਾਰੀ ਬੱਸਾਂ ਦੇ ਵਿੱਚ ਬਵੰਜਾ ਤੋਂ ਵੱਧ ਸਵਾਰੀਆਂ ਨਾ ਚੜਾਉਣ ਦਾ ਫੈਸਲਾ ਹੋਇਆ ਹੋਇਆ ਸੀ, ਲੋਕ ਬਹੁਤ ਖੱਜਲ ਖੁਆਰ ਹੁੰਦੇ ਸੀ, ਬੱਸ ਅੱਡਿਆਂ 'ਚ ਰੌਲੇ ਪੈਂਦੇ ਸੀ, ਬੱਸਾਂ ਦੇ ਵਿੱਚ ਰੌਲੇ ਪੈਂਦਿਆਂ ਦੀਆਂ ਰੋਜ਼ ਵੀਡੀਓ ਆ ਰਹੀਆਂ ਸੀਗੀਆਂ, ਕਿਉਂਕਿ ਸਵਾਰੀਆਂ ਚੜ੍ਹਨਾ ਚਾਹੁੰਦੀਆਂ ਸੀ, ਕੰਡਕਟਰ ਡਰਾਈਵਰ ਚੜਾਉਂਦੇ ਨਹੀਂ ਸੀ। ਉਹਦੇ ਉੱਪਰ ਅੱਜ ਇੱਕ ਬਦਲਵਾਂ ਫੈਸਲਾ ਆਇਆ। ਉਸੇ ਹੀ ਯੂਨੀਅਨ ਨੇ, ਜਿਹੜੀ ਬੱਸ ਡਰਾਈਵਰਾਂ ਕੰਡਕਟਰਾਂ ਦੀ ਵੀਰਾਂ ਦੀ ਯੂਨੀਅਨ ਹੈ, ਉਹਨੇ ਅੱਜ ਐਲਾਨ ਕੀਤਾ ਕਿ ਅਸੀਂ ਹੁਣ ਸਵੇਰ ਦੇ ਟਾਈਮ ਤੇ ਸ਼ਾਮ ਦੇ ਟਾਈਮ ਬਵੰਜਾ ਤੋਂ ਵੱਧ ਸਵਾਰੀਆਂ ਵੀ ਚੜਾਇਆ ਕਰਾਂਗੇ, ਜਿਵੇਂ ਪਹਿਲਾਂ ਅਸੀਂ ਚੜਾਉਂਦੇ ਸੀ। ਉਹਨਾਂ ਕਿਹਾ ਅਸੀਂ ਅੱਠ ਫਰਵਰੀ ਤੱਕ ਭਗਵੰਤ ਮਾਨ ਮੁੱਖ ਮੰਤਰੀ ਦੇ ਨਾਲ ਸਾਡੀ ਮੀਟਿੰਗ ਹੈ, ਉਦੋਂ ਤੱਕ ਇਦਾਂ ਹੀ ਕਰਾਂਗੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਇਹ ਫੈਸਲਾ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖ ਕੇ ਲਿਆ। ਉਹ ਕਹਿੰਦੇ ਲੋਕਾਂ ਨੂੰ ਖੱਜਲ ਖੁਆਰ ਕਰਨਾ ਸਾਡਾ ਕੋਈ ਮਕਸਦ ਨਹੀਂ ਹੈਗਾ। ਜਿਸ ਦਿਨ ਉਹਨਾਂ ਨੇ ਫੈਸਲਾ ਕੀਤਾ ਸੀ ਤਾਂ ਉਹਨਾਂ ਦੇ ਇਸ ਫੈਸਲੇ ਦੇ ਉੱਪਰ ਦੋ ਲਾਈਵ ਮੈਂ ਆਪਣੇ ਚੈਨਲ Live Sach TV ਤੇ ਕੀਤੇ ਸੀ ਤੇ ਮੈਂ ਇਹ ਗੱਲ ਕੀਤੀ ਸੀ ਕਿ ਕੰਡਕਟਰ ਡਰਾਈਵਰ ਜਿਹੜੇ ਵੀਰ ਨੇ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਉਹਨਾਂ ਚੋਂ ਵੱਡੀ ਗਿਣਤੀ ਕੱਚੇ ਨੇ, ਨਾ ਪੱਕੇ ਕੀਤੇ ਜਾ ਰਹੇ ਨੇ, ਨਾ ਵਧੀਆ ਉਹਨਾਂ ਨੂੰ ਪੂਰੀਆਂ ਤਨਖਾਹਾਂ ਮਿਲਦੀਆਂ ਨੇ। ਲੜਾਈ ਉਹਨਾਂ ਦੀ, ਸੰਘਰਸ਼ ਠੀਕ ਹੈ, ਪਰ ਜਿਹੜਾ ਉਹਨਾਂ ਨੇ ਫੈਸਲਾ ਲਿਆ ਇਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਇਹਦੇ ਨਾਲ ਨੁਕਸਾਨ ਹੋਣਾ ਲੋਕਾਂ ਦਾ ਤੇ ਜਨਤਾ ਨੇ ਤੇ ਲੋਕਾਂ ਨੇ ਉਹਨਾਂ ਦੇ ਵਿਰੋਧ 'ਚ ਹੋ ਜਾਣਾ। ਤੇ ਜਿਹੜੇ ਯੂਨੀਅਨ ਦੇ ਜਾਂ ਜਿਹੜੇ ਤਬਕੇ ਦੇ ਜਨਤਾ ਜਾਂ ਲੋਕ ਵਿਰੋਧ 'ਚ ਹੋ ਜਾਣ, ਉਹ ਕਦੇ ਜਿੱਤ ਨਹੀਂ ਸਕਦੀ।
ਖੈਰ, ਉਹਨਾਂ ਨੇ ਕਈ ਦਿਨ ਬਾਅਦ ਇਹ ਫੈਸਲਾ ਲਿਆ, ਬਦਲਿਆ ਉਹਨਾਂ ਨੇ ਕਿ ਬਵੰਜਾ ਤੋਂ ਵੱਧ ਸਵਾਰੀਆਂ ਵੀ ਅਸੀਂ ਸਵੇਰ ਤੇ ਸ਼ਾਮ ਚੜਾਇਆ ਕਰਾਂਗੇ, ਕਿਉਂਕਿ ਸਵੇਰ ਤੇ ਸ਼ਾਮ ਨੂੰ ਜਿਹੜੇ ਕਈ ਬੱਚੇ ਬੱਚੀਆਂ ਸਕੂਲ ਕਾਲਜਾਂ 'ਚ ਪੜਨ ਜਾਂਦੇ ਨੇ, ਜਿਹੜੇ ਕਈ ਮੁਲਾਜ਼ਮ ਭੈਣਾਂ ਭਰਾ ਹਜ਼ਾਰਾਂ ਦੀ ਗਿਣਤੀ 'ਚ ਨੇ ਜਿਨ੍ਹਾਂ ਨੇ ਡਿਊਟੀਆਂ ਤੇ ਜਾਣਾ ਹੁੰਦਾ ਤੇ ਉਹ ਟਾਈਮ ਸਰਕਾਰੀ ਬੱਸਾਂ ਦੇ ਵੀ ਨੇ, ਤਾਂ ਉਹਨਾਂ ਨੂੰ ਬਹੁਤ ਖੱਜਲ ਖੁਆਰ ਹੋਣਾ ਪੈ ਰਿਹਾ ਸੀਗਾ। ਉਹ ਸਾਰੇ ਲਗਭਗ ਵਿਰੋਧ 'ਚ ਆ ਰਹੇ ਸੀ। ਤਾਂ ਇਸ ਕਰਕੇ ਕੰਡਕਟਰ ਡਰਾਈਵਰ ਵੀਰਾਂ ਦੀ ਯੂਨੀਅਨ ਨੇ ਵੀ ਜਿਹੜਾ ਹੈ ਉਹ ਅੱਜ ਫੈਸਲਾ ਬਦਲਿਆ। ਦੂਜੇ ਪਾਸੇ ਭਗਵੰਤ ਮਾਨ ਹੋਰਾਂ ਨੇ ਜਿਹੜਾ ਅੱਜ ਐਨਓਸੀ ਦੀ ਸ਼ਰਤ ਹਟਾਈ ਹੈ, ਉਹਦੇ ਬਾਰੇ ਸਵਾਲ ਵੀ ਨਾਲ ਦੀ ਨਾਲ ਖੜੇ ਹੋ ਗਏ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਇਹ ਫੈਸਲਾ ਬਦਲਣਾ ਹੀ ਸੀ ਤਾਂ ਫਿਰ ਇਹ ਲਾਗੂ ਕਿਉਂ ਕੀਤਾ ਸੀ? ਇਹ ਵੀ ਕਹਿਣ ਵਾਲੇ ਕਹਿ ਰਹੇ ਨੇ, ਕੁਝ ਲੋਕ ਇਸ ਫੈਸਲੇ ਦੇ ਉੱਪਰ ਖੁਸ਼ ਨੇ ਤੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਇਹ ਇੱਕ ਤਰ੍ਹਾਂ ਦਾ ਯੂ ਟਰਨ ਹੈ। ਕੁਝ ਲੋਕ ਕਹਿ ਰਹੇ ਨੇ ਕਿ ਭਗਵੰਤ ਮਾਨ ਦੀ ਸਰਕਾਰ ਪਹਿਲਾਂ ਕਾਹਲੀ 'ਚ ਫੈਸਲੇ ਲੈ ਲੈਂਦੀ ਹੈ, ਬਾਅਦ 'ਚ ਮਿੰਟ ਲਾਉਂਦੀ ਹੈ, ਫੈਸਲਾ ਵਾਪਸ ਕਰ ਦਿੰਦੀ ਹੈ, ਤੇ ਇਸ ਤਰ੍ਹਾਂ ਹੁਣ ਤੱਕ ਕਈ ਫੈਸਲਿਆਂ ਦੇ ਉੱਪਰ ਕੀਤਾ ਗਿਆ। ਸੋ ਅੱਜ ਜਿਹੜਾ ਭਗਵੰਤ ਮਾਨ ਨੇ ਇਹ ਫੈਸਲਾ ਲਿਆ, ਇਹਦੇ ਬਾਰੇ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਫਿਲਹਾਲ ਮੈਂ ਤੁਹਾਨੂੰ ਦੱਸ ਦਿਆਂ ਕਿ ਦੋ ਫੈਸਲੇ ਅੱਜ ਆਏ ਨੇ। ਇੱਕ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਰਜਿਸਟਰੀਆਂ ਤੇ ਐਨਓਸੀ ਦੀ ਸ਼ਰਤ ਵਾਪਸ ਲਈ ਹੈ ਤੇ ਦੂਜੇ ਪਾਸੇ ਜਿਹੜੇ ਕੰਡਕਟਰ ਡਰਾਈਵਰ ਵੀਰਾਂ ਦੀ ਯੂਨੀਅਨ ਹੈ ਰੋਡਵੇਜ ਦੇ ਅੰਦਰ, ਉਹਨਾਂ ਨੇ ਬਵੰਜਾ ਤੋਂ ਵੱਧ ਸਵਾਰੀਆਂ ਸਵੇਰ ਤੇ ਸ਼ਾਮ ਚੜਾਉਣ ਦਾ ਐਲਾਨ ਕੀਤਾ ਹੈ। ਇਹਨਾਂ ਦੋਵਾਂ ਬਾਰੇ ਜਨਤਾ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਲਿਖ ਸਕਦੇ ਹੋ। ਵੈਸੇ ਮੈਨੂੰ ਲੱਗਦਾ ਕਿ ਕੰਡਕਟਰ ਡਰਾਈਵਰ ਵੀਰਾਂ ਨੂੰ ਪਹਿਲਾਂ ਵੀ ਇਹ ਫੈਸਲਾ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਉਹ ਇਕੱਲੇ ਨਹੀਂ, ਕੋਈ ਵੀ ਜਥੇਬੰਦੀ ਹੈ ਜਾਂ ਯੂਨੀਅਨ ਹੈ, ਉਹਨੂੰ ਕੋਈ ਵੀ ਐਕਸ਼ਨ ਕਰਨ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਹੈ ਕਿ ਸਾਡੇ ਇਸ ਐਕਸ਼ਨ ਦੇ ਨਾਲ ਕਿਤੇ ਲੋਕ, ਕਿਤੇ ਜਨਤਾ ਤਾਂ ਸਾਡੇ ਵਿਰੋਧ 'ਚ ਨਹੀਂ ਹੋ ਜਾਏਗੀ। ਜੇ ਲੱਗਦਾ ਹੋਵੇ ਕਿ ਸਾਡੇ ਐਕਸ਼ਨ ਦੇ ਨਾਲ ਜਾਂ ਸਾਡੇ ਸੱਦੇ ਦੇ ਨਾਲ ਜਨਤਾ ਜਾਂ ਲੋਕ ਹੀ ਸਾਡੇ ਵਿਰੋਧ 'ਚ ਹੋ ਸਕਦੇ ਨੇ, ਤਾਂ ਫਿਰ ਉਹ ਫੈਸਲਾ ਨਹੀਂ ਲੈਣਾ ਚਾਹੀਦਾ।